ਚੱਲ ਚੱਲ, ਨਾਲੇ ਮੈਨੂੰ ਸੌਣ ਦੇ, ਨਾਲੇ ਤੂੰ ਸੌਂ ਜਾ। ਜ਼ਿਆਦਾ ਬਕਵਾਸ ਨਾ ਕਰ, ਵੱਡਾ ਆਇਆ ਮਦਦ ਕਰਨ ਵਾਲਾ, ਮੈਨੂੰ ਸੌਂ ਜਾਣ ਦੇ।
ਉਹ ਗੱਲ ਤਾਂ ਸੁਣ।
ਪ੍ਰਧਾਨ ਜੀ, ਮੈਂ ਬੈਂਕ ਵਾਲੇ ਤੋਂ 3 ਕਰੋੜ ਰੁਪਏ ਚੱਕ ਕੇ JBD ਮਾਲ ਦੇ ਵਿੱਚ ਇਨਵੈਸਟਮੈਂਟ ਕੀਤੀ ਸੀ ਤੇ ਜਿਹੜਾ ਬੈਂਕ ਵਾਲਿਆਂ ਨੇ ਮੈਨੂੰ ਟਾਈਮ ਦਿੱਤਾ ਸੀ, ਉਹ ਟਾਈਮ ਪੂਰਾ ਹੋ ਚੱਲਿਆ।
ਫੜੋ ਚਾਬੀ ਇੱਧਰ।
ਐਵੇਂ ਚਾਬੀ ਦੇ ਦਾਂ? ਮੈਂ ਆਪਣੇ ਬੱਚਿਆਂ ਨੂੰ ਪਾਲਣਾ ਵਾ ਹੈ?
ਮੈਂ ਉਹਦੇ ਭਰਾ ਦੀ ਮਦਦ ਕਰਦਾ।
ਮੈਂ ਆਪਣੇ ਜਵਾਕਾਂ ਨੂੰ ਪੜਾਉਣੇ ਨਹੀਂ ਕਰ ਸਕਦਾ ਤੂੰ।
ਮੈਂ ਉਹਦੇ ਭਰਾ ਦੀ ਮਦਦ ਨਹੀਂ ਕਰਨੀ?
ਮੈਂ ਆਪਣੇ ਬੱਚੇ ਨਹੀਂ ਪੜਾਉਣੇ, ਮੈਂ ਆਪਣੇ ਜਵਾਕਾਂ ਦੀ ਪਾਲਣ ਪੋਸ਼ਣ ਨਹੀਂ ਕਰਨਾ, ਮੈਂ ਆਪਣੇ ਬੱਚਿਆਂ ਨੂੰ ਪਲਾਟ ਨਹੀਂ ਖਰੀਦਣਾ।
ਕਿਉਂ? ਮੈਂ ਆਪਦੇ ਭਰਾ ਦੀ ਮਦਦ ਕਰਨੀ ਕਰਨੀ ਆ, ਚਾਹੇ ਮੈਨੂੰ ਚੋਰੀ ਕਰਨੀ ਪਵੇ।
ਜਿੱਥੋਂ ਮਰਜ਼ੀ ਕਰ ਕਰ।
ਉਹ ਦੇਖ ਜੀਤਿਆ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ। ਅਸੀਂ ਤੇ ਕਾਗਜ਼ ਸਾਈਨ ਕਰਾ ਕੇ ਜਾਂ ਸੋਨਾ ਚਾਂਦੀ ਰੱਖ ਕੇ ਪੈਸੇ ਦਿੰਨੇ ਆ। ਜੇ ਤੈਨੂੰ 10-20 ਲੱਖ ਰੁਪਈਆ ਚਾਹੀਦਾ ਤੇ ਕੁਛ ਗਿਰਵੀ ਰੱਖ ਤੇ ਪੈਸੇ ਲੈ ਜਾ।
ਮੇਰੀ ਗੱਲ ਸੁਣ, ਇਸ ਟਾਈਮ ਮੇਰਾ ਜੀਤਾ ਭਰਾ ਬੜੀ ਮੁਸ਼ਕਲ 'ਚ ਆ। ਤੇਰੇ ਕੋਲੇ ਕੋਈ ਗਹਿਣਾ ਗੱਟਾ, ਪੈਸਾ ਧੇਲਾ ਪਿਆ ਤਾਂ ਮੈਨੂੰ ਦੇ ਦੇ, ਮੈਂ ਉਹਦੀ ਜਾ ਕੇ ਮਦਦ ਕਰ ਸਕਾਂ।
ਅੱਛਾ, ਪੈਸਾ ਨਾਲੇ ਸਾਰਾ ਸੋਨਾ ਨਾਲੇ ਗਹਿਣਾ ਮੈਂ ਤੇਰੇ ਭਰਾ ਨੂੰ ਦੇ ਦਾਂ ਤੇ ਮੈਂ ਖਾਲੀ ਹੋ ਕੇ ਬਹਿ ਜਾਂ?
ਉਹ ਭਰਾ ਭਰਾ ਕਾਹਦੇ ਵਾਸਤੇ ਹੁੰਦੇ ਨੇ? ਇੱਕ ਦੂਜੇ ਦੀ ਮੁਸੀਬਤ 'ਚ ਕੰਮ ਆਉਣ ਵਾਸਤੇ ਹੁੰਦੇ ਨੇ। ਤੂੰ ਜਾ, ਅਲਮਾਰੀ ਦੇ ਵਿੱਚੋਂ ਜੋ ਕੁਛ ਦੇਣਾ ਕੱਢ ਕੇ ਦੇ ਦੇ, ਮੈਂ ਜਾ ਕੇ ਉਹਦੀ ਮਦਦ ਤਾਂ ਕਰ ਦਿਆਂ। ਵਿਚਾਰਾ ਬੜਾ ਔਖਾ।
ਕਿਉਂ, ਮੇਰੇ ਬੱਚੇ ਨਹੀਂ ਹੈਗੇ? ਤੇਰੇ ਭਰਾ ਦਾ ਮੇਰਾ ਠੇਕਾ ਚੱਕਿਆ ਹੋਇਆ ਕੋਈ? ਘਰ ਵਿਕਦਾ ਤਾਂ ਵਿਕ ਜਾਵੇ, ਮੈਂ ਕੀ ਲੈਣਾ ਵਾ? ਉੱਥੇ ਮੈਂ ਪੰਚਾਇਤ 'ਚ ਰੌਲਾ ਪਾਉਂਦੀ ਰਹੀ ਹਾਂ, ਸਿੱਧਰ ਦੀ ਜ਼ਮੀਨ 'ਚੋਂ ਹਿੱਸਾ ਲੈ ਲਓ, ਡੰਗਰ ਵੱਛੇ 'ਚੋਂ ਹਿੱਸਾ ਲੈ ਲਓ, ਉੱਥੇ ਮੇਰੀ ਕਿਸੇ ਨੇ ਨਹੀਂ ਸੁਣੀ।
ਉਹ ਮੀਨਾ, ਤੂੰ ਇੰਨਾ ਪੱਥਰ ਦਿਲ ਕਿਉਂ ਬਣੀ ਬੈਠੀ ਐ? ਜੇ ਕੱਲ੍ਹ ਨੂੰ ਕੋਈ ਸਾਡੇ ਤੇ ਮੁਸੀਬਤ ਆ ਜਾਵੇ, ਜੀਤਾ ਕੀ ਤੇ ਸਾਡੀ ਮਦਦ ਨਹੀਂ ਕਰੂਗਾ?
ਚੱਲ ਚੱਲ, ਨਾਲੇ ਮੈਨੂੰ ਸੌਣ ਦੇ, ਨਾਲੇ ਤੂੰ ਸੌਂ ਜਾ। ਜ਼ਿਆਦਾ ਬਕਵਾਸ ਨਾ ਕਰ, ਵੱਡਾ ਆਇਆ ਮਦਦ ਕਰਨ ਵਾਲਾ, ਮੈਨੂੰ ਸੌਂ ਜਾਣ ਦੇ।
ਉਹ ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ ਲੈ ਮੇਰੀ। ਉਹ ਮੇਰੀ ਗੱਲ ਤਾਂ ਸੁਣ ਲਾ। ਸੌਂ ਜੀ ਫੇਰ, ਸੌਣਾ ਹੀ ਆ। ਕਿਸੇ ਦੀ ਮਦਦ ਵੀ ਕਰਨੀ ਚਾਹੀਦੀ ਹੈ, ਆਪਣਾ ਖੂਨ ਹੈ ਉਹ।
ਹਾਏ ਵੇ, ਮੇਰੀ ਅਲਮਾਰੀ 'ਚ ਚੋਰੀ ਕਰਦਾ ਤੂੰ? ਚਾਬੀ ਚੱਕ ਕੇ ਲੈ ਗਿਆ ਹੈ? ਹਾਏ ਵੇ, ਤੂੰ ਚੋਰੀ ਕਰਦਾ ਹੈ? ਅਲਮਾਰੀ 'ਚ ਚੋਰੀ ਕਰਦਾ?
ਫੜੋ ਚਾਬੀ ਇੱਧਰ।
ਐਵੇਂ ਚਾਬੀ ਦੇ ਦਾਂ? ਮੈਂ ਆਪਣੇ ਬੱਚਿਆਂ ਨੂੰ ਪਾਲਣਾ ਵਾ ਹੈ।
ਮੈਂ ਉਹਦੇ ਭਰਾ ਦੀ ਮਦਦ ਕਰਦਾ।
ਮੈਂ ਆਪਣੇ ਜਵਾਕਾਂ ਨੂੰ ਪੜਾਉਣੇ।
ਮੈਂ ਉਹਦੇ ਭਰਾ ਦੀ ਮਦਦ ਨਹੀਂ ਕਰਨੀ?
ਨਹੀਂ ਕਰ ਸਕਦਾ ਤੂੰ। ਮੈਂ ਆਪਣੇ ਬੱਚੇ ਨਹੀਂ ਪੜਾਉਣੇ?
ਕਿਉਂ?
ਮੈਂ ਆਪਣੇ ਜਵਾਕਾਂ ਦੀ ਪਾਲਣ ਪੋਸ਼ਣ ਨਹੀਂ ਕਰਨਾ? ਮੈਂ ਆਪਣੇ ਬੱਚਿਆਂ ਨੂੰ ਪਲਾਟ ਨਹੀਂ ਖਰੀਦਣਾ?
ਮੈਂ ਆਪਦੇ ਭਰਾ ਦੀ ਮਦਦ ਕਰਨੀ ਕਰਨੀ ਆ, ਚਾਹੇ ਮੈਨੂੰ ਚੋਰੀ ਕਰਨੀ ਪਵੇ।
ਜਿੱਥੋਂ ਮਰਜ਼ੀ ਕਰ, ਕਰ ਚੋਰੀਆਂ ਕਰ, ਬਾਹਰ ਕਰ, ਜਿੱਥੇ ਮਰਜ਼ੀ ਕਰ, ਮੈਂ ਨਹੀਂ ਚਾਬੀ ਦਿੰਦੀ।
ਮੈਂ ਛੱਡਦਾ ਨਹੀਂ, ਇਹ ਵੀ ਤੈਨੂੰ ਦੱਸ ਦਿੰਦਾ, ਮੈਂ ਲੈ ਕੇ ਜਾਊਂ, ਮੈਂ ਲੈ ਕੇ ਹੀ ਜਾਊਂ।
ਮੈਂ ਵੀ ਤੈਨੂੰ ਦਿੰਦੀ ਨਹੀਂ ਫਿਰ। ਤੂੰ ਕਿਵੇਂ ਲੈ ਜਾਏਗਾ ਚਾਬੀ ਮੇਰੇ ਕੋਲ? ਤੂੰ ਖੋ ਕੇ ਦੇਖ ਚਾਬੀ। ਮੈਂ ਆਪਣੇ ਬੱਚਿਆਂ ਦਾ ਨਹੀਂ ਕੁਛ ਸੋਚਣਾ? ਮੈਂ ਆਪਣੇ ਬੱਚਿਆਂ ਦਾ ਕੁਛ ਕਰਨਾ ਨਹੀਂਗਾ?
ਮੈਂ ਤਾਂ ਲੈ ਕੇ ਜਾਣੇ ਆ, ਤੂੰ ਸੋਚ ਲੈ ਜੋ ਕਰਨਾ ਕਰ ਲਈ, ਮੈਂ ਤਾਂ ਲੈ ਹੀ ਜਾਣੇ ਆ।
ਤੂੰ ਵੀ ਮਹਾ ਚਾਬੀ ਖੋ ਕੇ ਦੇਖ ਕਿਵੇਂ ਖੋਵੇਂਗਾ ਤੂੰ। ਲੈ ਕੇ ਤਾਂ ਜਾ, ਕੋਈ ਗੱਲ ਨਹੀਂ, ਖੋ ਕੇ ਦੇਖ, ਦੇਖੋ ਖੋ ਕੇ ਮੈਂ ਕਿਵੇਂ ਖੋਲੇਗਾ ਤੂੰ।
ਕੋਈ ਨਹੀਂ, ਉਹ ਤਾਂ ਖੋਲੂ, ਮੈਂ ਖੋਲੂੰਗਾ ਉਹ ਤਾਂ। ਫੜਾ ਦੇ, ਫੜਾ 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 ਫੜਾ।
ਮੈਂ ਆਪਣੇ ਬੱਚਿਆਂ ਦਾ ਨਹੀਂ ਕੁਛ ਦੇਖਣਾ?
ਦੇ ਚਾਬੀ ਇੱਧਰ, ਦੇ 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 ਚਾਬੀ, ਦੇ ਦੇ।
ਮੈਂ ਨਹੀਂ ਦਿੰਦੀ ਚਾਬੀ। ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਨਹੀਂ, ਲਿਖਾਉਣਾ ਨਹੀਂ, ਬਾਹਰ ਨਹੀਂ ਭੇਜਣਾ ਆਪਣੇ ਬੱਚਿਆਂ ਨੂੰ। ਜੇ ਤੂੰ ਜ਼ਿਆਦਾ ਰੌਲਾ ਪਾਵੇਂਗਾ ਤਾਂ ਮੈਂ ਰੌਲਾ ਪਾਉਂਗੀ, ਮੈਂ ਪੁਲਿਸ ਬੁਲਾਉਂਗੀ।
ਮੈਂ ਭੇਜ ਦੂੰਗਾ ਬਾਹਰ, ਮੈਂ ਭੇਜ ਦੂੰ ਬਾਹਰ। ਇੱਧਰ ਫੜਾ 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 ਫੜਾ।
ਨਹੀਂ ਚਾਬੀ ਦੇਣੀ, ਨਹੀਂ ਦੇਣੀ ਚਾਬੀ। ਛੱਡਣੀ ਛੱਡ ਦੇ, ਨਹੀਂ ਮੈਂ ਪੁਲਿਸ ਨੂੰ ਬੁਲਾ ਲੈਣਾ, ਮੈਂ ਰੌਲਾ ਪਾਉਂਗੀ। ਵੱਡਾ ਆ ਭਰਾ ਦੀ ਮਦਦ ਕਰਨ ਵਾਲਾ।
ਇਹ ਜਦੋਂ ਦੀ ਸਰਕਾਰ ਆਈ ਹੈ ਨਾ, ਪ੍ਰਾਪਰਟੀ ਦਾ ਤਾਂ ਭੱਠਾ ਹੀ ਬਹਿ ਗਿਆ। ਸਤਿ ਸ੍ਰੀ ਅਕਾਲ ਜੀ। ਹੋਰ ਜੀਤਿਆ, ਕੀ ਹਾਲ ਆ? ਅੱਜ ਕਿਵੇਂ ਆਉਣਾ ਹੋਇਆ? ਆ ਜਾ, ਬਹਿ ਜਾ।
ਪ੍ਰਧਾਨ ਜੀ, ਮੈਨੂੰ ਤੁਹਾਡੇ ਨਾਲ ਬਹੁਤ ਜ਼ਰੂਰੀ ਕੰਮ ਆ।
ਉਹ ਦੱਸ ਜਿੱਤਿਆ, ਕੀ ਕੰਮ ਹੈ? ਅਸੀਂ ਤਾਂ ਲੋਕਾਂ ਦੇ ਕੰਮ ਕਰਨ ਲਈ ਬੈਠੇ ਆ।
ਜੀ, ਮੈਨੂੰ 3 ਕਰੋੜ ਰੁਪਏ ਚਾਹੀਦਾ ਹੈ।
ਹੈਂ? ਉਹ 3 ਕਰੋੜ ਰੁਪਈਆ?
ਮੈਂ ਤੁਹਾਡੇ ਹਰ ਮਹੀਨੇ 5-5 ਲੱਖ ਰੁਪਏ ਦੇ ਦਾਂਗਾ, ਸਾਰੇ ਪੈਸੇ ਮੋੜ ਦਾਂਗਾ।
ਉਹ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ।
ਜੀਤਿਆ, ਤੂੰ ਇੰਨੇ ਪੈਸੇ ਕੀ ਕਰਨੇ ਆ?
ਤੇ ਤੈਨੂੰ ਇੰਨੇ ਪੈਸਿਆਂ ਦੀ ਕੀ ਲੋੜ ਪੈ ਗਈ? ਉਹ ਮੈਂ ਐਡਾ ਵੱਡਾ ਲਾਲਾ ਨਹੀਂ ਹੈਗਾ।
ਪ੍ਰਧਾਨ ਜੀ, ਮੈਂ ਬੈਂਕ ਵਾਲੇ ਤੋਂ 3 ਕਰੋੜ ਰੁਪਏ ਚੱਕ ਕੇ JBD ਮਾਲ ਦੇ ਵਿੱਚ ਇਨਵੈਸਟਮੈਂਟ ਕੀਤੀ ਸੀ ਤੇ ਜਿਹੜਾ ਬੈਂਕ ਵਾਲਿਆਂ ਨੇ ਮੈਨੂੰ ਟਾਈਮ ਦਿੱਤਾ ਸੀ, ਉਹ ਟਾਈਮ ਪੂਰਾ ਹੋ ਚੱਲਿਆ ਤੇ ਮਾਲ ਬਣਨ 'ਚ ਹਾਲੇ 4-5 ਸਾਲ ਹੋਰ ਲੱਗਣੇ ਆ। ਮਾਲ ਵਾਲਿਆਂ ਨੇ ਮੈਨੂੰ ਕਿਹਾ ਸੀ ਕਿ ਮਾਲ ਬਣਨ ਤੋਂ ਬਾਅਦ ਉਹ ਮੈਨੂੰ 25 ਦੁਕਾਨਾਂ ਦੇਣਗੇ ਤੇ ਇੱਕ ਦੁਕਾਨ ਦਾ ਕਿਰਾਇਆ 1 ਤੋਂ 1.5 ਲੱਖ ਰੁਪਈਆ ਆ। ਜੇ ਤੁਸੀਂ ਮੈਨੂੰ 3 ਕਰੋੜ ਰੁਪਏ ਦੇ ਦਿਓ ਤੇ ਉਸ ਮਾਲ ਦੇ ਵਿੱਚ ਮੈਂ ਤੁਹਾਨੂੰ 10 ਦੁਕਾਨਾਂ ਦੇਵਾਂਗਾ। ਮੈਂ ਤੁਹਾਡੇ ਬੇਨਤੀ ਕਰਦਾ, ਤੁਸੀਂ ਮੈਨੂੰ 3 ਕਰੋੜ ਰੁਪਏ ਕਿਵੇਂ ਵੀ ਕਰਕੇ ਦੇ ਦਿਓ।
ਉਹ ਜੀਤੇ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਐਡਾ ਵੱਡਾ ਪੰਗਾ ਤੂੰ ਲਿਆ ਕਿਉਂ? ਇਹਨਾਂ ਮੌਲਾਂ ਤੇ ਬਣਨ ਤੇ ਬਹੁਤ ਟਾਈਮ ਲੱਗ ਜਾਂਦਾ ਹੈ ਤੇ ਇਹਦੇ ਤੇ ਪੈਸੇ ਲਾਉਂਦਿਆਂ ਲਾਉਂਦਿਆਂ ਪੈਸੇ ਖਤਮ ਹੋ ਜਾਂਦੇ ਨੇ ਤੇ ਫਿਰ ਬੈਂਕ ਵਾਲੇ ਆ ਕੇ ਇਹਦੇ ਤੇ ਕਬਜ਼ਾ ਕਰ ਲੈਂਦੇ ਨੇ।
ਤਾਂ ਗੱਲ ਹੈ ਵੀ ਇਹ ਸਾਨੂੰ ਪੈਸੇ ਬਹੁਤ ਜ਼ਰੂਰੀ ਚਾਹੀਦੇ ਨੇ। ਸਾਡੇ ਉੱਤੇ ਨਾ ਥੋੜ੍ਹੀ ਜਿਹੀ ਉਹਨਾਂ ਮਿਹਰਬਾਨੀ ਕਰੋ। ਜੇ ਤੁਸੀਂ ਸਾਡੇ ਪੈਸੇ ਨਾ ਨਾ ਦਿੱਤੇ, ਸਾਡੀ ਇੱਕ ਕੋਠੀ ਦੀ ਆਕਸ਼ਨ ਹੋ ਜਾਣੀ ਆ। ਪਲੀਜ਼ ਥੋੜ੍ਹੀ ਜਿਹੀ ਸਾਡੀ ਹੈਲਪ ਕਰੋ।
ਅਸੀਂ ਨਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਇਹਨਾਂ ਬੰਨਿਓ ਵੀ ਤੁਹਾਡੇ ਪੈਸੇ ਡੇ ਟੂ ਡੇਟ ਤੁਹਾਡੀ EMI ਤੁਹਾਨੂੰ ਪਹੁੰਚੂਗੀ।
ਪ੍ਰਧਾਨ ਜੀ, ਮੇਰੀ ਗੱਲ ਮਾਲ ਬਣਾਉਣ ਵਾਲੇ ਮਾਲਕ ਨਾਲ ਹੋਈ ਆ। ਉਹਨਾਂ ਨੇ ਜਲਦੀ 4-5 ਸਾਲਾਂ ਦੇ ਵਿੱਚ ਮਾਲ ਤਿਆਰ ਕਰ ਦੇਣਾ ਹੈ।
ਜੀਤਿਆ, ਤੂੰ ਮੌਲ ਦੀ ਗੱਲਾਂ ਕਰਦਾ। ਉਹ ਭਾਈ, ਇੱਥੇ ਤਾਂ 20 ਲੱਖ ਰੁਪਈਆ ਦਿੱਤਾ ਸੀਗਾ ਉਹਨੇ ਮਕਾਨ ਬਣਾਉਣ ਖਾਤਰ। ਉਹ ਕੋਠੀ ਦੀਆਂ ਕੱਲੀਆਂ ਨਿਉਆਂ ਨਿਉਆਂ ਭਰੀਆਂ ਨੇ, ਪੈਸੇ ਲੈ ਕੇ ਪਤਾ ਨਹੀਂ ਤਿੱਤਰ ਬਿੱਤਰ ਕਿੱਧਰ ਨੂੰ ਹੋ ਗਿਆ।
ਜੀਤਿਆ, ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਦਿਖਾਣ ਵਾਲੇ ਹੋਰ ਹੁੰਦੇ ਨੇ। ਇੱਕ ਵਾਰੀ ਜਾ ਕੇ ਦੇਖ ਕੇ ਆ, ਮੌਲ ਬਣ ਵੀ ਰਿਹਾ ਨੇ ਕਿ ਜਾਂ ਉਹਨੂੰ ਛੱਡ ਕੇ ਵਿਦੇਸ਼ ਭੱਜ ਗਏ ਨੇ।
ਉਹ ਨਹੀਂ ਨਹੀਂ ਪ੍ਰਧਾਨ ਜੀ, ਇੱਦਾਂ ਨਹੀਂ ਹੋ ਸਕਦਾ। ਉਹ ਕਰੋੜਪਤੀ ਬੰਦੇ ਨੇ।
ਪ੍ਰਧਾਨ ਜੀ, ਜੇ ਤੁਸੀਂ ਮੇਰੇ ਭਰਾ ਨੂੰ ਪੈਸੇ ਨਾ ਦਿੱਤੇ, ਮੇਰੇ ਭਰਾ ਦਾ ਘਰ ਨਿਲਾਮ ਹੋ ਜਾਣਾ, ਇਹ ਕਿੱਥੇ ਜਾਊਗਾ ਵਿਚਾਰਾ? ਇਸ ਕਰਕੇ ਤੁਸੀਂ ਕਿਰਪਾ ਕਰੋ।
ਉਹ ਦੇਖ ਜੀਤਿਆ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ। ਅਸੀਂ ਤੇ ਕਾਗਜ਼ ਸਾਈਨ ਕਰਾ ਕੇ ਜਾਂ ਸੋਨਾ ਚਾਂਦੀ ਰੱਖ ਕੇ ਪੈਸੇ ਦਿੰਨੇ ਆ। ਜੇ ਤੈਨੂੰ 10-20 ਲੱਖ ਰੁਪਈਆ ਚਾਹੀਦਾ ਤੇ ਕੁਛ ਗਿਰਵੀ ਰੱਖ ਤੇ ਪੈਸੇ ਲੈ ਜਾ।
ਪ੍ਰਧਾਨ ਜੀ, 10-20 ਲੱਖ ਨਾਲ ਮੇਰਾ ਕੁਝ ਨਹੀਂ ਹੋਣਾ। ਚਲੋ ਠੀਕ ਆ, ਮੈਂ ਕਿਤੇ ਹੋਰ ਦੇਖਦਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।